ਅੱਜ ਪਟਿਆਲਾ ਗਰੁੱਪ ਹਿਊਮਨ ਸਰਵਿਸ ਸੁਸਾਇਟੀ ਜੋ ਕਿ ਨਸ਼ੇ ਦਾ ਸੈਲਾਬ ਚੱਲ ਰਿਹਾ ਹੈ ਪੂਰੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜਿਹੜਾ ਚੱਲ ਰਿਹਾ ਹੈ, ਸਾਡਾ ਸੁਸਾਇਟੀ ਪੰਜਾਬ ਦੇ ਵਿੱਚ ਪੂਰਾ ਕੰਮ ਕਰ ਰਹੀ ਹੈ।
ਤੈਨੂੰ ਕਹਿ ਅੱਗੇ ਨੂੰ ਆ ਕੇ ਬਣਾ। ਵੀਡੀਓ ਬਣਾ ਕੇ।
ਸਾਡੇ ਨਾਲ ਅੱਜ ਐਸਐਸਪੀ ਪਵਨ ਕੁਮਾਰ ਜੀ, ਸਰਪੰਚ ਹਰਮਿੰਦਰ ਸਿੰਘ ਰਾਠੀਆ ਜੀ, ਰਾਮਪਾਲ ਜੀ ਤੇ ਸਾਡੇ ਨਾਲ ਜੱਜ ਸਾਹਿਬ ਦੇ ਵਾਈਫ ਚਲੋ ਵਰਸ਼ਾ ਗੋਇਲ ਜੀ ਤੇ ਕਿਰਨ ਠਾਕੁਰ ਜੀ ਤੇ ਵਿਦ ਜਿੰਨੇ ਵੀ ਸਾਰੇ ਮੇਰੇ ਭਾਈ ਤੇ ਭੈਣ ਜਾਂ ਅੱਜ ਯੂਥ ਇਕੱਠਾ ਹੋਇਆ ਹੈ, ਇਹ ਨਸ਼ੇ ਦੇ ਖਿਲਾਫ ਹੈ। ਇਹ ਰੈਲੀ ਇੱਕ ਨਵਾਂ ਯੂਥ ਹੈ, ਕਿਉਂਕਿ ਨਵੇਂ ਯੂਥ ਨੇ ਹੀ ਆਉਣ ਵਾਲੀ ਸਰਕਾਰਾਂ ਚਲਾਉਣੀਆਂ ਤੇ ਆਉਣ ਵਾਲਾ ਭਵਿੱਖ ਇਹਨਾਂ ਦੇ ਹੱਥ 'ਚ ਹੀ ਹੈ। ਤੇ ਇਸ ਕਰਕੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇੱਕ ਰੈਲੀ ਕੱਢੀ ਜਾ ਰਹੀ ਬਹਾਦਰਗੜ੍ਹ ਤੋਂ ਪੰਜਾਬੀ ਯੂਨੀਵਰਸਿਟੀ ਤੱਕ। ਆਉਣ ਵਾਲੇ ਟਾਈਮ ਦੇ ਵਿੱਚ ਇੱਕ 500-700 ਬੰਦੇ ਦਾ ਪੂਰਾ ਗਰੁੱਪ ਪੂਰੇ ਪਟਿਆਲਾ ਵਿੱਚ ਰੈਲੀ ਕੱਢੀ ਜਾਵੇਗੀ, ਕਿਉਂਕਿ ਆ ਸਾਡੇ ਮੁੰਡੇ ਨਵੇਂ ਮਹਿਮਦਪੁਰੀਆ, ਪ੍ਰਿੰਸ ਮਹਿਮਦਪੁਰੀਆ, ਇੱਕ ਪ੍ਰਿੰਸ ਪਵਨ ਕ੍ਰਿਸ਼ਨਾ ਤੇ ਸਾਡੇ ਸਾਰੇ ਜਿਹੜੇ ਇੱਕ ਇੱਕ ਆਪਣੀ ਇੰਟਰੋਡਕਸ਼ਨ ਦਿਓ ਮੇਰੇ।
ਬੋਲੀਏ ਬੋਲੋ।
ਅੱਜੂ ਦੀ ਅੱਜੂ ਵੀ ਅੱਗੇ ਆਓ। ਇਹ ਮੁੰਡਿਆਂ ਦੇ ਸਾਡੇ ਭਾਈ ਨੇ ਤੇ ਅਸੀਂ ਇਹਨਾਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਹਿਊਮਨ ਸਰਵਿਸ ਚੱਲੇ, ਕਿਉਂਕਿ ਆਉਣ ਵਾਲੇ ਟਾਈਮ ਵਿੱਚ ਸੋਸ਼ਲ ਵਰਕ ਕਰਨ ਦੇ ਵਿੱਚ ਇਹ ਮੇਨ ਐਕਟਿਵ ਨੇ। ਮੈਨੂੰ ਪਤਾ ਲੱਗਿਆ ਸੀ ਸਾਡੇ ਨਾਲ ਜੁੜੇ ਹੋਏ ਨੇ, ਬਹੁਤ ਪੁਰਾਣੇ ਬੰਦੇ ਨੇ ਤੇ ਬਹੁਤ ਹੀ ਅੱਛੇ ਕੰਮ ਕਰ ਰਹੇ ਨੇ। ਆਉਣ ਵਾਲੇ ਟਾਈਮ ਜਿੱਥੇ ਵੀ ਇਹਨਾਂ ਨੂੰ ਸਾਡੀ ਜ਼ਰੂਰਤ ਹੋਵੇਗੀ, ਪੂਰੇ ਪੰਜਾਬ ਦੇ ਵਿੱਚ ਹਿਊਮਨ ਸਰਵਿਸ ਸੁਸਾਇਟੀ ਇਹਨਾਂ ਨਾਲ ਖੜੇਗੀ। ਅੱਜ ਜੋ ਰੈਲੀ ਕੱਢੀ ਜਾ ਰਹੀ ਹੈ ਨਸ਼ੇ ਦੇ ਖਿਲਾਫ ਹੈ ਤੇ ਇਹ ਸਾਰਾ ਸਾਡੇ ਯੂਥ ਤੇ ਸਾਡਾ ਪੂਰਾ ਪੰਜਾਬ ਇਹਨਾਂ ਨਾਲ ਹੈ।
ਤਾੜੀਆਂ।
ਦੋ ਵਰਡ ਸਾਡੇ ਐਸਐਸਪੀ ਸਾਹਿਬ ਬੋਲਣਗੇ। ਐਸਐਸਪੀ ਸਾਹਿਬ।
ਮੈਂ ਪਵਨ ਕੁਮਾਰ, ਰਿਟਾਇਰ ਐਸਐਸਪੀ। ਅੱਜ ਇਹਨਾਂ ਦਾ ਬੱਚਿਆਂ ਦਾ ਮਨੋਬਲ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਔਰ ਮੈਨੂੰ ਵੀ ਸ਼ੌਕ ਪੈਦਾ ਹੋਇਆ ਕਿ ਮੈਂ ਕਿਉਂ ਨਾ ਇਹਨਾਂ ਦੇ ਬੱਚਿਆਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਇਹਨਾਂ ਦੇ ਰੈਲੀ ਵਿੱਚ ਸ਼ਾਮਿਲ ਹੋਵਾਂ। ਸੋ ਜੋ ਇਹਨਾਂ ਨੇ ਟਾਰਗੇਟ ਲਿੱਤੇ ਨੇ, ਉਹ ਟਾਰਗੇਟ ਪੂਰਾ ਕਰਨ 'ਚ ਮੈਂ ਇਹਨਾਂ ਦਾ ਦਿਲੋਂ ਸਹਿਯੋਗ ਕਰੂੰਗਾ। ਜਿੱਥੇ ਇਹਨਾਂ ਨੂੰ ਜ਼ਰੂਰਤ ਹੋਵੇਗੀ ਨਸ਼ਾ ਮੁਕਤੀ ਲਈ, ਅਸੀਂ ਉਹਨਾਂ ਨਾਲ ਹਾਜ਼ਰ ਹੋਵਾਂਗੇ। ਜੈ ਹਿੰਦ, ਜੈ ਭਾਰਤ।